ਭਾਰਤ ਨੇ ਟੀ ਟਵੰਟੀ ਵਿਸ਼ਵ ਕੱਪ ਵਿੱਚ ਦੱਖਣੀ ਅਫਰੀਕਾ ਨੂੰ ਸੱਤ ਦੌੜਾਂ ਨਾਲ ਹਰਾ ਕੇ ਵਿਸ਼ਵ ਕੱਪ ਦਾ ਖਿਤਾਬ ਆਪਣੇ ਨਾਂ ਕਰ ਲਿਆ ਹੈ। ਭਾਰਤ ਨੇ ਦੱਖਣੀ ਅਫਰੀਕਾ ਨੂੰ ਇੱਕ ਸੌ ਸਤੱਤਰ ਦੌੜਾਂ ਦਾ ਟੀਚਾ ਦਿੱਤਾ ਸੀ। ਦੱਖਣੀ ਅਫਰੀਕਾ ਦੀ ਟੀਮ ਇੱਕ ਸੌ ਉਣੱਤਰ ਦੌੜਾਂ ਹੀ ਬਣਾ ਸਕੀ। ਭਾਰਤੀ ਟੀਮ ਵਾਂਗ ਦੱਖਣੀ ਅਫਰੀਕਾ ਦੀ ਟੀਮ ਦੀ ਬੱਲੇਬਾਜ਼ੀ ਦੀ ਸ਼ੁਰੂਆਤ ਚੰਗੀ ਨਹੀਂ ਰਹੀ ਸੀ। ਪਾਰੀ ਦੇ ਦੂਜੇ ਓਵਰ ਵਿੱਚ ਰੇਜ਼ਾ ਹੈਂਡਰਿਕਸ ਨੂੰ ਬੁਮਰਾਹ ਨੇ ਬੋਲਡ ਕਰ ਦਿੱਤਾ ਅਤੇ ਅਫਰੀਕਾ ਨੂੰ ਛੇਤੀ ਹੀ ਝਟਕਾ ਲੱਗ ਗਿਆ। ਫਿਰ ਤੀਜੇ ਓਵਰ ਵਿੱਚ ਹੀ ਅਰਸ਼ਦੀਪ ਸਿੰਘ ਨੇ ਦੱਖਣੀ ਅਫਰੀਕਾ ਦੇ ਕਪਤਾਨ ਮਾਰਕਰਮ ਨੂੰ ਆਊਟ ਕਰਕੇ ਦੱਖਣੀ ਅਫਰੀਕਾ ਦੇ ਕੈਂਪ ਨੂੰ ਸੌਂਪ ਦਿੱਤਾ। ਪਰ ਫਿਰ ਡੀ ਕਾਕ ਅਤੇ ਸਟਰਬਸ ਨੇ ਪਾਰੀ ਨੂੰ ਸੰਭਾਲਿਆ ਅਤੇ ਅਠਵੰਜਾ ਦੌੜਾਂ ਦੀ ਸਾਂਝੇਦਾਰੀ ਕੀਤੀ। ਸਟਰਬਸ ਨੇ ਤੇਜ਼ ਬੱਲੇਬਾਜ਼ੀ ਕਰਦੇ ਹੋਏ ਇੱਕੀ ਗੇਂਦਾਂ 'ਚ ਇਕੱਤੀ ਦੌੜਾਂ ਬਣਾਈਆਂ, ਜਦੋਂ ਡੀ ਕਾਕ ਉਨਤਾਲੀ ਦੌੜਾਂ ਬਣਾ ਕੇ ਹੀ ਆਊਟ ਹੋ ਗਿਆ। ਅਫਰੀਕਾ ਦੀਆਂ ਬਾਰਾਂ ਪੁਆਇੰਟ ਤਿੰਨ ਓਵਰਾਂ ਵਿੱਚ ਚਾਰ ਵਿਕਟਾਂ 'ਤੇ ਇੱਕ ਸੌ ਛੇ ਦੌੜਾਂ ਸਨ। ਪਰ ਅਗਲੇ ਨੰਬਰ 'ਤੇ ਆਏ ਹੈਨਰਿਕ ਕਲਾਸੇਨ ਨੇ ਚੰਗੀ ਬੱਲੇਬਾਜ਼ੀ ਕੀਤੀ ਅਤੇ ਇੰਜ ਲੱਗਦਾ ਜਿਵੇਂ ਭਾਰਤ ਤੋਂ ਮੈਚ ਖੋਹ ਲਿਆ ਗਿਆ ਹੋਵੇ। ਪਾਰੀ ਦਾ ਪੰਦਰ੍ਹਵਾਂ ਓਵਰ ਰੋਹਿਤ ਸ਼ਰਮਾ ਨੇ ਅਕਸਰ ਪਟੇਲ ਨੂੰ ਦਿੱਤਾ ਅਤੇ ਉਸ ਓਵਰ ਵਿੱਚ ਕਲਾਸੇਨ ਨੇ ਚੌਵੀ ਦੌੜਾਂ ਬਣਾਈਆਂ। ਮੈਚ ਭਾਰਤ ਦੇ ਹੱਥੋਂ ਖਿਸਕਦਾ ਜਾ ਰਿਹਾ ਸੀ, ਪਰ ਸਤਾਰ੍ਹਵੇਂ ਓਵਰ ਦੀ ਪਹਿਲੀ ਗੇਂਦ 'ਤੇ ਹਾਰਦਿਕ Pandya ਨੇ ਖ਼ਤਰਨਾਕ ਬੱਲੇਬਾਜ਼ ਕਾਲਸੇਨ ਦਾ ਵਿਕਟ ਲੈ ਕੇ ਭਾਰਤ ਨੂੰ ਇੱਕ ਵਾਰ ਫਿਰ ਉਮੀਦ ਦਿੱਤੀ। ਹੈਨਰਿਕ ਕਾਲਸੇਨ ਨੇ ਸਤਾਈ ਗੇਂਦਾਂ 'ਤੇ ਦੋ ਚੌਕਿਆਂ ਅਤੇ ਪੰਜ ਛੱਕਿਆਂ ਦੀ ਮਦਦ ਨਾਲ ਬਵੰਜਾ ਦੌੜਾਂ ਦੀ ਧਮਾਕੇਦਾਰ ਪਾਰੀ ਖੇਡੀ। ਆਖਰੀ ਦੋ ਓਵਰਾਂ ਵਿੱਚ ਦੱਖਣੀ ਅਫਰੀਕਾ ਨੂੰ ਜਿੱਤ ਲਈ ਵੀਹ ਦੌੜਾਂ ਦੀ ਲੋੜ ਸੀ। ਡੇਵਿਡ ਮਿਲਰ ਅਤੇ ਕੇਸ਼ਵ ਮਹਾਰਾਜ ਕਰੀਜ਼ 'ਤੇ ਸਨ। ਭਾਰਤ ਨੇ ਉੱਨੀਵਾਂ ਓਵਰ ਅਰਸ਼ਦੀਪ ਨੂੰ ਦਿੱਤਾ ਅਤੇ ਉਸ ਨੇ ਦੋ ਡਾਟ ਗੇਂਦਾਂ ਸੁੱਟੀਆਂ। ਉੱਨੀਵੇਂ ਓਵਰ ਵਿੱਚ ਅਰਸ਼ਦੀਪ ਨੇ ਸਖ਼ਤ ਗੇਂਦਬਾਜ਼ੀ ਕੀਤੀ ਅਤੇ ਸਿਰਫ਼ ਚਾਰ ਦੌੜਾਂ ਹੀ ਦਿੱਤੀਆਂ। ਹੁਣ ਆਖਰੀ ਓਵਰ ਵਿੱਚ ਦੱਖਣੀ ਅਫਰੀਕਾ ਨੂੰ ਜਿੱਤ ਲਈ ਸੋਲਾਂ ਦੌੜਾਂ ਦੀ ਲੋੜ ਸੀ। ਭਾਰਤੀ ਕੈਂਪ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ, ਜਦੋਂ ਹਾਰਦਿਕ Pandya ਨੇ ਵੀਹਵੇਂ ਓਵਰ ਤੋਂ ਠੀਕ ਪਹਿਲਾਂ ਮਿਲਰ ਨੂੰ ਕੈਚ ਆਊਟ ਕਰ ਦਿੱਤਾ। ਸੂਰਿਆ ਕੁਮਾਰ ਯਾਦਵ ਨੇ ਮਿਲਰ ਦਾ ਜ਼ਬਰਦਸਤ ਕੈਚ ਲਿਆ। ਭਾਰਤੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਵੀਹ ਓਵਰਾਂ ਵਿੱਚ ਇੱਕ ਸੌ ਛਿਹੱਤਰ ਦੌੜਾਂ ਬਣਾਈਆਂ ਸਨ। Virat ਕੋਹਲੀ ਨੇ ਸਭ ਤੋਂ ਵੱਧ ਛਿਹੱਤਰ ਬਾਲਾਂ ਵਿੱਚ ਉਣਾਹਠ ਦੌੜਾਂ ਬਣਾਈਆਂ। ਉੱਥੇ ਹੀ ਅਕਸਰ ਪਟੇਲ ਨੇ ਸੰਤਾਲੀ ਬਾਲਾਂ ਵਿੱਚ ਇਕੱਤੀ ਦੌੜਾਂ ਬਣਾਈਆਂ। ਸ਼ਿਵਮ ਦੁਬੇ ਨੇ ਸਤਾਈ ਬਾਲਾਂ ਵਿੱਚ ਸੋਲਾਂ ਦੌੜਾਂ ਬਣਾਈਆਂ। ਫਾਈਨਲ 'ਚ ਮੈਨ ਆਫ਼ the match ਰਹੇ Virat ਕੋਹਲੀ ਨੇ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਇਹ ਮੇਰਾ ਆਖਰੀ ਟੀ ਟਵੰਟੀ ਵਿਸ਼ਵ ਕੱਪ ਸੀ। ਅੱਜ ਮੈਂ ਬੱਲੇਬਾਜ਼ੀ ਕਰਨ ਗਿਆ ਅਤੇ ਰੋਹਿਤ ਨੂੰ ਕਿਹਾ ਕਿ ਅੱਜ ਮੈਨੂੰ ਲੱਗਦਾ ਹੈ ਕਿ ਮੈਂ ਸਕੋਰ ਕਰਾਂਗਾ। ਰੱਬ ਦਾ ਬਹੁਤ-ਬਹੁਤ ਧੰਨਵਾਦ ਹੈ। ਮੈਨੂੰ ਪਤਾ ਸੀ ਕਿ ਇਹ ਮੇਰਾ ਆਖਰੀ ਟੀ ਟਵੰਟੀ ਮੈਚ ਸੀ ਅਤੇ ਇਸ ਲਈ ਮੈਂ ਸ਼ਾਂਤ ਰਹਿਣ ਅਤੇ ਟੀਮ ਲਈ ਖੇਡਣ ਦਾ ਫੈਸਲਾ ਕੀਤਾ ਅਤੇ ਹੁਣ ਅਗਲੀ ਪੀੜ੍ਹੀ ਨੂੰ ਵਾਗਡੋਰ ਸੌਂਪਣ ਦਾ ਸਮਾਂ ਆ ਗਿਆ ਹੈ। ਸਾਊਥ ਅਫਰੀਕਾ ਖਿਲਾਫ਼ ਬੱਲੇਬਾਜ਼ੀ ਕਰਦਿਆਂ Virat ਕੋਹਲੀ ਨੇ ਅਰਧ ਸੈਂਕੜਾ ਬਣਾਇਆ। ਸਤਾਰ੍ਹਵੇਂ ਓਵਰ ਦੀ ਦੂਜੀ ਗੇਂਦ ਤੱਕ ਉਨ੍ਹਾਂ ਨੇ ਪੰਜਾਹ ਗੇਂਦਾਂ ਉੱਤੇ ਅਠਵੰਜਾ ਦੌੜਾਂ ਬਣਾਈਆਂ। ਭਾਰਤੀ ਟੀਮ ਨੇ ਸਤਾਰਾਂ ਪੁਆਇੰਟ ਤਿੰਨ ਓਵਰਾਂ ਤੱਕ ਇੱਕ ਸੌ ਛਿਆਲੀ ਦੌੜਾਂ ਬਣਾਈਆਂ। ਪੰਜਵੇਂ ਨੰਬਰ ਉੱਤੇ ਬੱਲੇਬਾਜ਼ੀ ਕਰਨ ਉੱਤੇ ਅਕਸਰ ਪਟੇਲ ਚੁਹੱਤਰ ਦੌੜਾਂ ਬਣਾ ਕੇ ਰਨ ਆਊਟ ਹੋ ਗਏ ਸਨ। ਉਨ੍ਹਾਂ ਤੋਂ ਬਾਅਦ ਸ਼ਿਵਮ ਦੁਬੇ ਬੱਲੇਬਾਜ਼ੀ ਕਰਨ ਆਏ ਹਨ। ਭਾਰਤੀ ਟੀਮ ਨੇ ਚੌਦਾਂ ਓਵਰਾਂ ਵਿੱਚ ਚਾਰ ਵਿਕਟਾਂ ਗੁਆ ਕੇ ਇੱਕ ਸੌ ਅੱਠ ਦੌੜਾਂ ਬਣਾਈਆਂ। ਭਾਰਤ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਦਸ ਓਵਰਾਂ ਵਿੱਚ ਪਚੱਤਰ ਦੌੜਾਂ ਬਣਾਈਆਂ ਹਨ। ਭਾਰਤੀ ਬੱਲੇਬਾਜ਼ ਰੋਹਿਤ ਸ਼ਰਮਾ, ਰਿਸ਼ਭ ਪੰਤ ਅਤੇ ਸੂਰਿਆ ਕੁਮਾਰ ਯਾਦਵ ਆਊਟ ਹੋ ਚੁੱਕੇ ਹਨ। ਅਕਸਰ ਪਟੇਲ ਅਤੇ Virat ਕੋਹਲੀ ਪਿੱਚ ਉੱਤੇ ਟਿਕੇ ਹੋਏ ਸਨ। ਦਸਵੇਂ ਓਵਰ ਤੱਕ ਅਕਸਰ ਪਟੇਲ ਨੇ ਛੱਬੀ ਬੋਲਾਂ ਵਿੱਚ ਵੀਹ ਦੌੜਾਂ ਅਤੇ Virat ਕੋਹਲੀ ਨੇ ਛੱਤੀ ਬੋਲਾਂ ਵਿੱਚ ਉਨੱਤੀ ਦੌੜਾਂ ਬਣਾਈਆਂ ਹਨ। ਚੌਥੇ ਓਵਰ ਦੀ ਤੀਜੀ ਗੇਂਦ ਉੱਤੇ ਭਾਰਤ ਵੱਲੋਂ ਚੌਥੇ ਨੰਬਰ ਉੱਤੇ ਬੱਲੇਬਾਜ਼ੀ ਕਰਨ ਉਤਰੇ ਸੂਰਿਆ ਕੁਮਾਰ ਯਾਦਵ ਆਊਟ ਹੋ ਗਏ। ਉਹ ਰਬਾਦਾ ਦੀ ਗੇਂਦ ਉੱਤੇ ਆਊਟ ਹੋਏ ਸਨ। ਉਨ੍ਹਾਂ ਦਾ ਕੈਚ ਕਲਾਸੇਨ ਨੇ ਫੜਿਆ ਅਤੇ ਉਨ੍ਹਾਂ ਦੀ ਵਿਕਟ ਦੱਖਣੀ ਅਫਰੀਕਾ ਲਈ ਵੱਡੀ ਪ੍ਰਾਪਤੀ ਸੀ। ਪੰਜਵੇਂ ਨੰਬਰ ਉੱਤੇ ਅਕਸਰ ਪਟੇਲ ਬੱਲੇਬਾਜ਼ੀ ਲਈ ਉਤਰੇ। ਭਾਰਤੀ ਟੀਮ ਨੂੰ ਸ਼ੁਰੂਆਤੀ ਵਿੱਚ ਹੀ ਦੋ ਝਟਕੇ ਮਿਲੇ। ਸ਼ੁਰੂਆਤੀ ਬੱਲੇਬਾਜ਼ ਵਜੋਂ ਆਏ ਰੋਹਿਤ ਸ਼ਰਮਾ ਪੰਜ ਗੇਂਦਾਂ ਉੱਤੇ ਨੌਂ ਦੌੜਾਂ ਬਣਾ ਕੇ ਆਊਟ ਹੋ ਗਏ। ਉਹ ਕੇਸ਼ਵ ਮਹਾਰਾਜ ਦੀ ਗੇਂਦ ਉੱਤੇ ਆਊਟ ਹੋਏ। ਉਨ੍ਹਾਂ ਦਾ ਕੈਚ ਕਲਾਸੇਨ ਨੇ ਫੜਿਆ। ਰੋਹਿਤ ਸ਼ਰਮਾ ਤੋਂ ਬਾਅਦ ਬੱਲੇਬਾਜ਼ੀ ਕਰਨ ਆਏ ਰਿਸ਼ਭ ਪੰਤ ਵੀ ਦੋ ਗੇਂਦਾਂ ਵਿੱਚ ਜ਼ੀਰੋ ਦੌੜਾਂ ਬਣਾ ਕੇ ਕੇਸ਼ਵ ਮਹਾਰਾਜ ਦੀ ਗੇਂਦ ਉੱਤੇ ਆਊਟ ਹੋ ਗਏ। ਉਨ੍ਹਾਂ ਦਾ ਕੈਚ ਕੁਇੰਟਨ ਡੀ ਕਾਕ ਨੇ ਫੜਿਆ। ਇਸ ਵੇਲੇ Virat ਕੋਹਲੀ ਅਤੇ ਸੂਰਿਆ ਕੁਮਾਰ ਯਾਦਵ ਮੈਦਾਨ ਵਿੱਚ ਹਨ। ਟੀ ਟਵੰਟੀ ਵਿਸ਼ਵ ਕੱਪ ਦੇ ਫਾਈਨਲ ਵਿੱਚ ਭਾਰਤ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ ਸੀ। ਦੱਖਣੀ ਅਫਰੀਕਾ ਅਤੇ ਭਾਰਤ ਵਿਚਾਲੇ ਟੀ ਟਵੰਟੀ ਵਿਸ਼ਵ ਕੱਪ ਦਾ ਫਾਈਨਲ ਮੈਚ ਬਾਰਬਾਡੋਸ ਦੇ ਕੈਨਿੰਗਟਨ ਓਵਲ, ਬ੍ਰਿਜਟਾਊਨ 'ਚ ਖੇਡਿਆ ਜਾ ਰਿਹਾ ਸੀ। ਟੀਮ ਇੰਡੀਆ ਨੇ ਸੈਮੀਫਾਈਨਲ ਮੈਚ ਇੰਗਲੈਂਡ ਨੂੰ ਹਰਾ ਕੇ ਤੀਜੀ ਵਾਰ ਫਾਈਨਲ 'ਚ ਥਾਂ ਬਣਾਈ ਸੀ। ਉੱਥੇ ਹੀ ਦੱਖਣੀ ਅਫਰੀਕਾ ਦੀ ਟੀਮ ਅਫਗਾਨਿਸਤਾਨ ਨੂੰ ਹਰਾ ਕੇ ਫਾਈਨਲ 'ਚ ਪਹੁੰਚ ਗਈ ਸੀ। ਦੱਖਣੀ ਅਫਰੀਕਾ ਦੀ ਟੀਮ ਪਹਿਲੀ ਵਾਰੀ ਫਾਈਨਲ 'ਚ ਪਹੁੰਚੀ ਸੀ। ਭਾਰਤੀ ਟੀਮ ਨੇ ਟੀ ਟਵੰਟੀ ਕੱਪ ਵਿੱਚ ਹੋਏ ਆਪਣੇ ਸਾਰੇ ਸੱਤ ਮੈਚ ਜਿੱਤੇ ਹਨ। ਭਾਰਤੀ ਟੀਮ ਅਤੇ ਦੱਖਣੀ ਅਫਰੀਕਾ ਦੇ ਵਿੱਚ ਹੁਣ ਤੱਕ ਛੱਬੀ ਟੀ ਟਵੰਟੀ ਅੰਤਰਰਾਸ਼ਟਰੀ ਮੈਚ ਖੇਡੇ ਗਏ ਹਨ। ਇਹਨਾਂ ਵਿੱਚ ਚੌਦਾਂ ਵਿੱਚ ਭਾਰਤ ਨੇ ਜਿੱਤ ਹਾਸਲ ਕੀਤੀ ਅਤੇ ਦੱਖਣੀ ਅਫਰੀਕਾ ਨੇ ਗਿਆਰਾਂ ਮੈਚ ਜਿੱਤੇ ਹਨ। ਸੋ ਇਹ ਤਾਂ ਸੀ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦਾ ਪੂਰਾ ਹਾਲ। ਭਾਰਤ ਨੇ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਜਿੱਤ ਕੇ ਇਹ ਖਿਤਾਬ ਆਪਣੇ ਨਾਮ ਕਰ ਲਿਆ ਹੈ।